ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Pehalwan Rasoi ਦੇ ਵਿੱਚ। ਅੱਜ ਤੁਹਾਨੂੰ ਦਿਖਾਵਾਂਗੇ ਇੱਕ ਹੈਲਦੀ ਡਾਈਟ ਕਿੱਦਾਂ ਬਣਾਈ ਜਾਂਦੀ ਹੈ, ਜਿਨ੍ਹਾਂ ਨੇ weight ਵੀ ਗੇਨ ਕਰਨਾ ਔਰ ਹੈਲਥ ਲਈ ਵੀ, ਤੇ ਖਾਸ ਕਰਕੇ ਯੂਥ ਲਈ। ਆਪਾਂ ਲੈ ਲਏ ਅਖਰੋਟ, ਬਦਾਮ ਤੇ ਕਾਜੂ, ਇਹਨਾਂ ਨੂੰ ਕਰ ਲਿਆ ਰੋਸਟ ਹਲਕਾ ਜਿਹਾ। ਤੇ ਇੱਧਰ ਮਗਜ ਤੇ ਸੌਂਫ, ਇੱਧਰ ਆਪਣੇ ਫੁੱਲ ਮਖਾਣੇ, ਇਹਨਾਂ ਨੂੰ ਵੀ ਹਲਕਾ ਰੋਸਟ ਕਰ ਲਿਆ, ਜਿਹੜੀ ਨਮੀ ਇਹਨਾਂ ਦੀ ਖਤਮ ਹੋ ਜਾਵੇ। ਤੇ ਇੱਧਰ ਆਪਣੇ ਨੇ ਚਨੇ, ਇਹਨਾਂ ਨੂੰ ਵੀ ਥੋੜਾ ਰੋਸਟ ਕਰ ਲਿਆ। ਭੁੱਜੇ ਹੋਏ ਚਨੇ ਨੇ, ਤੁਸੀਂ ਬਾਜ਼ਾਰ ਦੇ ਵਿੱਚ ਈਜ਼ੀਲੀ ਅਵੇਲੇਬਲ ਨੇ, ਉੱਥੋਂ ਵੀ ਲੈ ਸਕਦੇ ਹੋ। ਤੇ ਇਹ ਆ ਖਸਖਸ ਆਪਣੀ ਭੁੰਨ ਕੇ ਗ੍ਰਾਈਂਡ ਕੀਤੀ ਹੋਈ। ਤੇ ਇੱਧਰ ਫੁੱਲ ਮਖਾਣੇ, ਆਪਾਂ ਕੱਲੀ ਕੱਲੀ ਚੀਜ਼ ਨੂੰ ਕਰ ਲਾਂਗੇ ਗ੍ਰਾਈਂਡ, ਫਿਰ ਇਹਨਾਂ ਦਾ ਬਣਾਵਾਂਗੇ ਇੱਕ ਫਾਈਨ ਪਾਊਡਰ ਤੇ ਨਾਲ ਦੀ ਨਾਲ ਤੁਹਾਨੂੰ ਹੋਰ ਦਿਖਾਉਂਦੇ। ਜਿਸ ਤਰ੍ਹਾਂ ਇੱਦਾਂ ਆਪਾਂ ਮਖਾਣੇ ਬਣਾਏ ਨੇ ਗ੍ਰਾਈਂਡ ਕਰਕੇ ਕਰੰਚੀ ਜਿਹੇ, ਇੱਧਰ ਰੱਖਣੇ ਆ। ਜੇ ਤੁਸੀਂ ਦੁੱਧ ਦੇ ਵਿੱਚ ਮਿਕਸ ਕਰਕੇ ਬਣਾਉਣੇ ਆ, ਪਾਊਡਰ ਬਣਾਉਣਾ, ਫਿਰ ਇਹਨੂੰ ਫਾਈਨ ਪਾਊਡਰ ਬਣਾ ਲਓ। ਠੀਕ ਹੈ ਜੀ, ਇਹਦੇ ਵਿੱਚ ਹੀ ਆਪਾਂ ਖਸਖਸ ਐਡ ਕਰ ਦੇਣੀ ਆ। ਲਓ ਜੀ, ਆਪਣੇ ਮਗਜ਼ ਤੇ ਸੌਂਫ ਇਹ ਗ੍ਰਾਈਂਡ ਕਰ ਲਏ ਆਪਾਂ। ਸਾਰਿਆਂ ਨੂੰ ਮਿਕਸ ਕਰਦੇ ਜਾਣਾ ਗ੍ਰਾਈਂਡ ਕਰ ਕਰਕੇ। ਲਓ ਜੀ, ਬਦਾਮ, ਕਾਜੂ ਤੇ ਅਖਰੋਟ ਆਪਣੇ ਵਾਲਨਟ, ਇਹ ਹੋ ਗਏ ਗ੍ਰਾਈਂਡ। ਇਹਨਾਂ ਨੂੰ ਤੁਸੀਂ ਦੋ ਤਰੀਕੇ ਯੂਜ਼ ਕਰ ਸਕਦੇ, ਇੱਕ ਫਾਈਨ ਪਾਊਡਰ ਬਣਾ ਕੇ ਜਿਨ੍ਹਾਂ ਨੇ ਦੁੱਧ 'ਚ ਮਿਕਸ ਕਰਕੇ ਖਾਣਾ, ਤੇ ਇੱਕ ਇਹਨਾਂ ਨੂੰ ਪੰਜੀਰੀ ਦੇ ਰੂਪ ਦੇ ਵਿੱਚ। ਆਪਾਂ ਬਣਾਵਾਂਗੇ ਅੱਜ ਇਹਨੂੰ ਪੰਜੀਰੀ ਦੇ ਰੂਪ ਵਿੱਚ, ਜਿਹੜੀ ਤੁਸੀਂ ਉੱਦਾਂ ਵੀ ਖਾ ਸਕਦੇ ਹੋ। ਠੀਕ ਹੈ ਜੀ, ਸਾਰੀਆਂ ਚੀਜ਼ਾਂ ਦਾ ਇੱਕ ਫਾਈਨ ਪਾਊਡਰ ਰੈਡੀ ਕਰ ਦੇਣਾ। ਫੁੱਲ ਮਖਾਣੇ ਦੇ ਗੁਣਾਂ ਦਾ ਤੁਹਾਨੂੰ ਪਤਾ ਵੀ ਇਹਦੇ 'ਚ ਕੈਲਸ਼ੀਅਮ ਵਗੈਰਾ ਭਰਪੂਰ ਮਾਤਰਾ 'ਚ ਪਾਇਆ ਜਾਂਦਾ, ਜਿਹੜੀ ਹੈਲਥ ਲਈ ਬਹੁਤ ਵਧੀਆ ਨੇ। ਸੌਂਫ ਆ, ਉਹ ਵੀ ਠੰਡੀ ਆ। ਗਰਮੀਆਂ ਦੇ ਵਿੱਚ ਇਸ ਚੀਜ਼ ਨੂੰ ਜਿੰਨਾ ਵਰਤ ਲਓਗੇ ਵਧੀਆ। ਤੇ ਚਨਿਆਂ ਦਾ ਬੀ ਪੀ ਵਰਗੀ ਜਿਹੜੀ ਮੇਨ ਬਿਮਾਰੀ ਆ ਉਹ ਤੋਂ ਕੰਟਰੋਲ ਕਰਦਾ, ਤੇ ਹੈਲਥ ਵਾਈਜ਼ ਤਾਂ ਤੁਹਾਨੂੰ ਪਤਾ ਇਹਦੇ ਬੈਨੀਫਿਟਸ ਕੀ ਕੀ ਨੇ। ਤੇ ਜ਼ਰੂਰ ਬਣਾਓ ਤੇ ਇਹਨੂੰ ਨੂੰ ਵਰਤੋ। ਨਾਲ ਦੀ ਨਾਲ ਤੁਹਾਨੂੰ ਅੱਗੇ ਦਿਖਾਉਂਦੇ ਹਾਂ ਆਪਾਂ, ਦੱਸਦੇ ਆ ਇਹਦੇ ਬਾਰੇ ਹੋਰ। ਪੰਜੀਰੀ ਬਣਾਉਣ ਦੇ ਲਈ ਆਪਾਂ ਚੀਨੀ ਦੀ ਵਰਤੋਂ ਨਹੀਂ ਕਰਨੀ, ਇਹਦੇ ਲਈ ਸ਼ੱਕਰ ਯੂਜ਼ ਕਰਾਂਗੇ, ਕਿਉਂਕਿ ਗਰਮੀ ਆ ਗਈ ਆ। ਗਰਮੀ ਦੇ ਵਿੱਚ ਜਿਹੜੀ ਸ਼ੱਕਰ ਆ ਉਹ ਬਹੁਤ ਠੰਡੀ ਤਸੀਰ ਵਾਲੀ ਹੁੰਦੀ ਆ।
ਪੂਰੀ ਫਾਇਦੇਮੰਦ ਹੈਲਥ ਲਈ, ਇਸ ਕਰਕੇ ਚੀਨੀ ਅਵੋਇਡ ਕਰਕੇ ਆਪਾਂ ਸ਼ੱਕਰ ਐਡ ਕਰਾਂਗੇ ਇਹਦੇ ਵਿੱਚ। ਇਹਨੂੰ ਛਾਣ ਕੇ ਲਵਾਂਗੇ ਚੰਗੀ ਤਰ੍ਹਾਂ ਨਾਲ, ਤਾਂ ਜੋ ਜਿਹੜੀਆਂ ਇਹਦੀਆਂ ਡਲੀਆਂ ਵਗੈਰਾ ਨੇ ਉਹ ਨਿਕਲ ਜਾਣ ਸਾਰੀਆਂ, ਆਪਣੇ ਕੋਲ ਇੱਕ ਫਾਈਨ ਪਾਊਡਰ ਆ ਜਾਵੇ। ਲਓ ਜੀ, ਫਾਈਨ ਪਾਊਡਰ ਆਪਣਾ ਸ਼ੱਕਰ ਦਾ ਹੋ ਗਿਆ ਰੈਡੀ। ਜਿਹੜੀਆਂ ਬਚੀਆਂ ਇਹਦੀਆਂ ਡਲੀਆਂ ਐਕਸਟਰਾ, ਉਹ ਆਪਾਂ ਘਰ 'ਚ ਚਾਹ ਦੁੱਧ 'ਚ ਐਡ ਕਰਨ ਲਈ ਵਰਤ ਲਓ, ਯੂਜ਼ ਕਰ ਲਾਂਗੇ ਆਪਾਂ ਵੀ। ਚਨਿਆਂ ਨੂੰ ਗ੍ਰਾਈਂਡ ਕਰਨ ਦੇ ਟਾਈਮ ਆਪਾਂ ਛਿਲਕਿਆਂ ਸਮੇਤ ਗ੍ਰਾਈਂਡ ਕਰਨਾ, ਕਿਉਂਕਿ ਇਹਨਾਂ ਦੇ ਵਿੱਚ ਵੀ ਤਾਕਤ ਭਰਪੂਰ ਮਾਤਰਾ 'ਚ ਹੁੰਦੀ ਹੈ। ਠੀਕ ਹੈ ਜੀ, ਕੋਈ ਚੀਜ਼ ਵੇਸਟ ਨਹੀਂ ਕਰਨੀ। ਲਓ ਜੀ, ਇੱਧਰ ਆਪਾਂ ਕੜਾਹੀ ਰੱਖ ਲਈ ਆ ਗੈਸ ਤੇ ਪੰਜੀਰੀ ਬਣਾਉਣ ਲਈ। ਦੇਸੀ ਘਿਓ ਕਰ ਲਿਆ ਐਡ। ਇਹ ਤੁਸੀਂ ਤੁਹਾਡੀ ਕੁਆਂਟੀਟੀ ਤੇ ਡਿਪੈਂਡ ਕਰਦਾ ਕਿੰਨਾ ਕੁ। ਸਾਡਾ ਕਿਲੋ ਕੁ ਮਟੀਰੀਅਲ, ਕਿਲੋ ਡੇਢ ਕਿਲੋ ਦੇ ਵਿੱਚ ਵਿੱਚ ਮਟੀਰੀਅਲ ਹੋ ਜਾਣਾ ਟੋਟਲ ਸਾਰਾ ਜਿਹੜਾ ਆਪਾਂ ਪੰਜੀਰੀ ਬਣਾਉਣੀ ਹੈ, ਉਹਦੇ ਹਿਸਾਬ ਨਾਲ ਹੀ ਆਪਾਂ ਘਿਓ ਐਡ ਕਰਨਾ। ਲਓ ਜੀ, ਚਨੇ ਆਪਣੇ ਗ੍ਰਾਈਂਡ ਹੋ ਚੁੱਕੇ ਨੇ, ਫਾਈਨ ਪਾਊਡਰ ਰੈਡੀ ਹੋ ਗਿਆ ਤੇ ਆਪਾਂ ਇਹਨੂੰ ਵੀ ਨਾਲ ਹੀ ਮਿਕਸ ਕਰਾਂਗੇ। ਲਓ ਜੀ, ਘਿਓ ਆਪਣਾ ਹੋ ਗਿਆ ਗਰਮ। ਸਭ ਤੋਂ ਪਹਿਲਾਂ ਆਪਾਂ ਚਨਿਆਂ ਦਾ ਪਾਊਡਰ ਐਡ ਕਰਾਂਗੇ ਆਪਣਾ ਇਹਦੇ ਵਿੱਚ। ਇਹਨੂੰ ਹਲਕਾ ਜਿਹਾ ਪਹਿਲਾਂ ਭੁੰਨ ਲਾਂਗੇ ਇਕੱਲੇ ਨੂੰ। ਇਹਨੂੰ ਜ਼ਿਆਦਾ ਵੀ ਨਹੀਂ ਭੁੰਨਣਾ ਆਪਾਂ, ਕਿਉਂਕਿ ਇਹ ਆਲਰੇਡੀ ਭੁੱਜੇ ਚਨੇ ਨੇ, ਤੇ ਇਹਨਾਂ ਨੂੰ ਹਲਕਾ ਹੀ ਆਪਾਂ ਘਿਓ ਦੇ ਵਿੱਚ ਭੁੰਨਣਾ, ਜਿਹੜਾ ਚੰਗਾ ਹੀ ਤਰ੍ਹਾਂ ਨਾਲ ਵਧੀਆ ਟੇਸਟ ਉੱਭਰ ਕੇ ਆਵੇ। ਦੇਸੀ ਘਿਓ ਫਿਰ ਆਪਣਾ ਕਮਾਲ ਦਿਖਾਊਗਾ, ਖਸਖਸ ਨੇ ਆਪਣਾ ਦਿਖਾਉਣਾ। ਹਰ ਇੱਕ ਚੀਜ਼ ਦਾ ਆਪਣਾ ਆਪਣਾ ਬੈਨੀਫਿਟ ਆ ਔਰ ਹੈਲਥ ਵਾਈਜ਼ ਇੱਕ ਹੈਲਦੀ ਪਾਊਡਰ ਪੰਜੀਰੀ ਬਣ ਕੇ ਤੁਹਾਡੇ ਕੋਲ ਤਿਆਰ ਹੋ ਜਾਣੀ ਆ। ਲਓ ਜੀ, ਬੇਸਣ ਆਪਣਾ ਰੈਡੀ ਆ ਤੇ ਹੁਣ ਆਪਾਂ ਬਾਕੀ ਮਸਾ ਮਸਾਲਾ ਐਡ ਕਰਾਂਗੇ ਆਪਣੇ ਜਿਹੜੇ ਰੈਡੀ ਕੀਤੇ ਹੋਏ ਨੇ ਪਾਊਡਰ। ਚਨਿਆਂ ਦਾ ਬੇਸਣ ਜਿਹੜਾ ਆਪਾਂ ਬਣਾਇਆ, ਚਨਿਆਂ ਦਾ ਪਾਊਡਰ, ਉਹ ਚੰਗੀ ਤਰ੍ਹਾਂ ਭੁੰਨ ਲਿਆ ਆਪਾਂ ਤੇ ਹੁਣ ਸਾਰਾ ਮਟੀਰੀਅਲ ਐਡ ਹੋ ਜੂ ਇਹਦੇ ਵਿੱਚ, ਕਿਉਂਕਿ ਆਪਾਂ ਬਣਾਉਣ ਲੱਗੇ ਆ ਇਹਦੀ ਪੰਜੀਰੀ। ਦੁੱਧ ਨਾਲ ਸਵੇਰੇ ਸ਼ਾਮ ਦੋ ਦੋ ਚਮਚੇ ਖਾਓ ਆਪਦਾ ਤੇ ਫਿਰ ਇਹਦਾ ਰਿਜ਼ਲਟ ਵੇਖੋ। ਇਹਨੂੰ ਕਰਾਂਗੇ ਚੰਗੀ ਤਰ੍ਹਾਂ ਨਾਲ ਮਿਕਸ।
ਤੇ ਤੁਹਾਨੂੰ ਕੁਆਂਟੀਟੀ ਦੱਸ ਦਿੰਦੇ ਆ, ਜਿੱਦਾਂ ਸੌ ਸੌ ਗ੍ਰਾਮ ਚੀਜ਼ਾਂ ਲੈਣੀਆਂ ਨੇ ਤੇ ਇਹਦੇ ਵਿੱਚ ਪੱਚੀ ਕੁ ਗ੍ਰਾਮ ਸੌਂਫ ਐਡ ਕਰਨੀ ਹੈ। ਜਿਵੇਂ ਬਾਕੀ ਜੇ ਚੀਜ਼ਾਂ ਸਾਰੀਆਂ ਸੌ ਸੌ ਗ੍ਰਾਮ ਨੇ, ਸੌਂਫ ਦੀ ਕੁਆਂਟੀਟੀ ਘੱਟ ਐਡ ਕਰਨੀ ਆ। ਖਸਖਸ ਪੰਜਾਹ ਕੁ ਗ੍ਰਾਮ ਜੇ ਬਾਕੀ ਸੌ ਸੌ ਗ੍ਰਾਮ ਚੀਜ਼ਾਂ ਨੇ ਤੁਹਾਡੀਆਂ। ਠੀਕ ਆ ਜੀ। ਮਿੱਠਾ ਤੁਸੀਂ ਆਪਦੇ ਟੇਸਟ ਦੇ ਹਿਸਾਬ ਨਾਲ ਐਡ ਕਰ ਸਕਦੇ ਹੋ। ਜਿਹੜੇ ਚਨੇ ਨੇ ਉਹ ਜ਼ਿਆਦਾ ਕੁਆਂਟੀਟੀ 'ਚ ਲੈਣੇ ਆ, ਜਿਵੇਂ ਦੋ ਸੌ ਗ੍ਰਾਮ ਜੇ ਚਨੇ ਨੇ ਤੇ ਬਾਕੀ ਸਾਰੀਆਂ ਚੀਜ਼ਾਂ ਸੌ ਸੌ ਗ੍ਰਾਮ, ਸੌਂਫ ਪੱਚੀ ਗ੍ਰਾਮ, ਖਸਖਸ ਪੰਜਾਹ ਗ੍ਰਾਮ। ਕੈਪਸ਼ਨ ਦੇ ਵਿੱਚ ਵੀ ਐਡ ਕਰ ਦਾਂਗੇ। ਤੇ ਘਿਓ ਆਪਣੀ ਮਨਪਸੰਦ ਨਾਲ, ਤਰਦਾ ਤਰਦਾ ਘਿਓ ਪਸੰਦ ਕਰਦੇ ਹੋ ਫਿਰ ਖੋਆ ਬਣ ਜੂ, ਨਹੀਂ ਤਾਂ ਪੰਜੀਰੀ ਘੱਟ ਘਿਓ 'ਚ। ਜੇ ਪਿੰਨੀਆਂ ਵਗੈਰਾ ਬਣਾਉਣੀਆਂ ਨੇ ਤੁਸੀਂ, ਕੱਲਾ ਪਾਊਡਰ ਰੱਖਣਾ, ਫਿਰ ਸਾਰੀਆਂ ਚੀਜ਼ਾਂ ਮਟੀਰੀਅਲ ਨੂੰ ਤੁਸੀਂ ਇਦਾਂ ਹੀ ਬਿਲਕੁਲ ਪਾਊਡਰ ਬਣਾ ਕੇ ਯੂਜ਼ ਕਰ ਸਕਦੇ ਹੋ ਦੁੱਧ ਦੇ ਵਿੱਚ ਮਿਕਸ ਕਰਕੇ। ਜੇ ਉੱਦਾਂ ਚਮਚਿਆਂ ਨਾਲ ਖਾਣਾ ਫਿਰ ਆ ਪੰਜੀਰੀ ਸਭ ਨੂੰ ਬੈਸਟ ਹੈ। ਲਓ ਜੀ, ਸਾਰਾ ਮਿਕਸਚਰ ਬਿਲਕੁਲ ਇਕਸਾਰ ਹੋ ਚੁੱਕਿਆ ਤੇ ਮਿੱਠਾ ਜਿਹੜਾ ਸ਼ੱਕਰ ਆ ਉਹ ਗੈਸ ਬੰਦ ਕਰਕੇ ਐਡ ਕਰਾਂਗੇ। ਲਓ ਜੀ, ਗੈਸ ਕਰਦੇ ਹਾਂ ਆਪਾਂ ਬੰਦ। ਇਹਨੂੰ ਮਿੱਠੇ ਨੂੰ ਹਮੇਸ਼ਾ ਐਂਡ ਤੇ ਐਡ ਕਰੋ। ਲਓ ਜੀ, ਸ਼ੱਕਰ ਐਡ ਕਰਤੀ ਆਪਾਂ। ਇਹਨੂੰ ਸਮਾਰ ਕੇ ਕਰ ਲਾਂਗੇ ਮਿਕਸ। ਸ਼ੱਕਰ ਤੁਸੀਂ ਆਪਦੇ ਟੇਸਟ ਦੇ ਹਿਸਾਬ ਨਾਲ ਐਡ ਕਰ ਸਕਦੇ ਹੋ ਘੱਟ ਵੱਧ, ਜਿੰਨਾ ਕੁ ਵੀ ਤੁਹਾਨੂੰ ਮਿੱਠਾ ਚੰਗਾ ਲੱਗਦਾ। ਨੁਕਸਾਨ ਇਹਦਾ ਕੋਈ ਨਹੀਂ ਸ਼ੱਕਰ ਦਾ, ਚੀਨੀ ਨੁਕਸਾਨ ਕਰ ਜਾਂਦੀ ਹੈ। ਤੇ ਸ਼ੱਕਰ ਦੀ ਥਾਂ ਤੇ ਤੁਸੀਂ ਧਾਗੇ ਵਾਲੀ ਮਿਸ਼ਰੀ ਵੀ ਪਾ ਸਕਦੇ ਹੋ, ਉਹ ਵੀ ਹੈਲਦੀ ਹੁੰਦੀ ਆ। ਚੀਨੀ ਨਾਲੋਂ ਦੋਨੋਂ ਚੀਜ਼ਾਂ ਹੀ ਬੈਸਟ ਨੇ, ਸ਼ੱਕਰ ਵੀ ਤੇ ਮਿਸ਼ਰੀ ਵੀ। ਆਪਾਂ ਸ਼ੱਕਰ ਐਡ ਕੀਤੀ ਆ। ਲਓ ਜੀ, ਇੱਕ ਕੰਪਲੀਟ ਟੌਪ ਕਲਾਸ ਆਪਣੇ ਹੈਲਦੀ ਪੰਜੀਰੀ ਤਿਆਰ ਹੋ ਚੁੱਕੀ ਆ। ਇਹਨੂੰ ਠੰਡੀ ਕਰਕੇ ਕਿਸੇ ਕੰਟੇਨਰ ਦੇ ਵਿੱਚ ਕਰੋ ਐਡ ਤੇ ਸਵੇਰੇ ਸ਼ਾਮ ਇੱਕ ਗਲਾਸ ਲਓ ਦੁੱਧ ਦਾ ਤੇ ਉਹਦੇ ਨਾਲ ਇਹਨੂੰ ਖਾਓ ਦੋ ਦੋ ਚਮਚੇ ਤੇ ਫਿਰ ਇਹਦਾ ਰਿਜ਼ਲਟ ਦੇਖਿਓ। ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਨਾਲ। ਅੱਛੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਵੀਡੀਓ ਦੇਖਣ ਦੇ ਲਈ।